ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਸਾਡੇ ਔਰਤਾਂ ਦੇ ਉੱਤੇ ਨਾ ਅਕਸਰ ਇੱਕ ਇਹ ਇਲਜ਼ਾਮ ਲੱਗਦਾ ਕਿ ਔਰਤਾਂ ਬੋਲਦੀਆਂ ਬਹੁਤ ਨੇ। ਮੈਨੂੰ ਲੱਗਦਾ ਕਿ ਜਿੰਨਾ ਕੁਛ, ਜਿੰਨੇ ਘਰਾਂ ਦੇ ਪਰਦੇ, ਜਿੰਨੇ ਰਾਜ ਔਰਤਾਂ ਆਪਣੇ ਅੰਦਰ ਲੁਕੋ ਲੈਂਦੀਆਂ, ਦਬਾ ਲੈਂਦੀਆਂ ਘਰਾਂ ਨੂੰ ਜਿਉਂਦੇ ਰੱਖਣ ਲਈ, ਵਸਦੇ ਰੱਖਣ ਲਈ, ਉਹ ਜੇ ਕਿਤੇ ਸਾਰੇ ਖੁੱਲ੍ਹ ਜਾਣ ਨਾ ਤਾਂ ਧਰਤੀ ਤੇ ਪਰਲੇ ਆ ਜਾਏ। ਪਰ ਔਰਤਾਂ ਬਹੁਤ ਕੁਝ ਦਬਾ ਲੈਂਦੀਆਂ, ਆਪਣੇ ਅੰਦਰ ਹੀ ਦੱਬ ਲੈਂਦੀਆਂ ਉਹ ਇਹ ਸਾਰੀਆਂ ਗੱਲਾਂ ਤਾਂ ਕਿ ਘਰ ਵਸੇ ਰਹਿਣ। ਅੱਜ ਮੈਂ ਉਹਨਾਂ ਤਿੰਨ ਮੌਕਿਆਂ ਦੀ ਗੱਲ ਕਰਨੀ ਹੈ ਕਿ ਜਿੱਥੇ ਔਰਤਾਂ ਜੇ ਚੁੱਪ ਨਾ ਰਹਿਣ ਨਾ ਤਾਂ ਘਰ ਟੁੱਟ ਜਾਂਦੇ ਆ। ਇਹਨਾਂ ਤਿੰਨ ਥਾਵਾਂ ਦੇ ਉੱਤੇ ਔਰਤਾਂ ਦੀ ਜਿਹੜੀ ਚੁੱਪੀ ਹੈ ਨਾ, ਉਹ ਰਿਸ਼ਤਿਆਂ ਨੂੰ ਬਹੁਤ ਸੋਹਣਾ ਬਣਾ ਕੇ ਰੱਖੂਗੀ। ਸਭ ਤੋਂ ਪਹਿਲੀ ਗੱਲ ਤਾਂ ਅਸੀਂ ਇਹ ਸਮਝ ਲਈਏ ਕਿ ਹਰ ਵਿਆਹੁਤਾ ਰਿਸ਼ਤਾ ਜਿਹੜਾ ਹੈ ਨਾ, ਉਹ ਤਿੰਨ ਸਟੇਜਿਸ ਦੇ ਵਿੱਚੋਂ ਗੁਜ਼ਰਦਾ। ਸਭ ਤੋਂ ਪਹਿਲੀ ਸਟੇਜ ਹੁੰਦੀ ਹੈ ਜਿੱਥੇ ਅਸੀਂ ਇੱਕ ਦੂਜੇ ਵਾਸਤੇ ਸਭ ਕੁਝ ਚੰਗਾ ਚੰਗਾ ਹੁੰਦਾ, ਕਿਉਂਕਿ ਹਲੇ ਨਵਾਂ ਨਵਾਂ ਵਿਆਹ ਹੋਇਆ ਹੁੰਦਾ, ਇੱਕ ਦੂਸਰੇ ਨੂੰ ਸਮਝ ਰਹੇ ਹੁੰਦੇ ਆ, ਪਰਿਵਾਰ ਦੇ ਲਈ ਵੀ ਤੁਸੀਂ ਨਵੇਂ ਹੁੰਦੇ ਹੋ, ਪਰਿਵਾਰ ਦੀ ਵੀ ਕੋਈ ਬਹੁਤੀ ਦਖਲਅੰਦਾਜ਼ੀ ਜਿਹੜੀ ਹੈ ਉਹ ਨਹੀਂ ਹੁੰਦੀ, ਤੇ ਅਸੀਂ ਖੁਦ ਵੀ ਆਪਣਾ ਜਿਹੜਾ ਡਾਰਕ ਸਾਈਡ ਹੈ, ਆਪਣੇ ਔਗੁਣ ਆਪਣੇ ਪਾਰਟਨਰ ਦੇ ਸਾਹਮਣੇ ਸਾਡੇ ਹਲੇ ਸਾਰੇ ਜ਼ਾਹਿਰ ਨਹੀਂ ਹੋਏ ਹੁੰਦੇ, ਸਿਰਫ ਚੰਗੀ ਚੰਗੀਆਂ ਜਿਹੜੀਆਂ ਚੀਜ਼ਾਂ ਉਹ ਇੱਕ ਦੂਜੇ ਦੀਆਂ ਸਾਹਮਣੇ ਆ ਰਹੀਆਂ ਹੁੰਦੀਆਂ। ਇਸ ਕਰਕੇ ਇਹ ਸਟੇਜ ਜਿਹੜੀ ਹੈ ਨਾ, ਇਹ ਬਹੁਤ ਸੋਹਣੀ ਹੁੰਦੀ ਹੈ ਕਿ ਸਭ ਕੁਝ ਬਹੁਤ ਚੰਗਾ ਚੱਲ ਰਿਹਾ ਹੁੰਦਾ ਹੈ, ਪਰਿਵਾਰ ਦੇ ਵਿੱਚ ਵੀ ਸਭ ਕੁਝ ਬਹੁਤ ਵਧੀਆ ਹੁੰਦਾ ਹੈ ਤੇ ਪਰਸਨਲੀ ਵੀ ਤੁਹਾਡਾ ਰਿਸ਼ਤਾ ਜਿਹੜਾ ਹੈ ਬਹੁਤ ਵਧੀਆ ਚੱਲ ਰਿਹਾ ਹੁੰਦਾ ਹੈ ਸਭ ਪਾਸੇ, ਠੀਕ ਹੈ। ਤਾਂ ਇਹ ਵਾਲੀ ਸਟੇਜ ਬਹੁਤ ਸੋਹਣੀ ਹੁੰਦੀ ਹੈ। ਫਿਰ ਸ਼ੁਰੂ ਹੁੰਦੀ ਹੈ ਰਿਸ਼ਤੇ ਦੀ ਸੈਕਿੰਡ ਸਟੇਜ। ਇਹ ਸਟੇਜ ਜਿਹੜੀ ਹੁੰਦੀ ਹੈ ਨਾ, ਇੱਥੇ ਇੱਕ ਦੂਜੇ ਦੇ ਔਗੁਣ ਸਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਆ। ਕਈ ਵਾਰ ਅਸੀਂ ਉਹਨਾਂ ਔਗਣਾਂ ਨੂੰ ਦੇਖ ਲੈਂਦੇ ਹਾਂ ਪਰ ਚੁੱਪ ਕਰ ਜਾਂਦੇ ਹਾਂ। ਕਈ ਵਾਰ ਸਾਨੂੰ ਲੱਗਦਾ ਕਿ ਨਹੀਂ, ਹੁਣ ਇਸ ਬਾਰੇ ਤਾਂ ਗੱਲ ਕਰਨੀ ਬਣਦੀ ਹੈ, ਤੇ ਅਸੀਂ ਇੱਕ ਦੂਜੇ ਨੂੰ ਉਹਦੀਆਂ ਕਮੀਆਂ ਗਿਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ, ਜਿੱਥੋਂ ਲੜਾਈਆਂ ਝਗੜਿਆਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਪਰਫੈਕਸ਼ਨ ਨਾਮ ਦੀ ਕੋਈ ਚੀਜ਼ ਇਸ ਦੁਨੀਆ ਤੇ ਹੈ ਨਹੀਂ, ਠੀਕ ਹੈ। ਪਰਫੈਕਟ ਕੋਈ ਵੀ ਨਹੀਂ ਹੁੰਦਾ, ਨਾ ਮੈਂ ਪਰਫੈਕਟ ਹਾਂ ਨਾ ਤੁਸੀਂ ਆ, ਠੀਕ ਹੈ। ਰਿਸ਼ਤਾ ਸੋਹਣਾ ਕਦੋਂ ਬਣਦਾ? ਜਿਵੇਂ ਦੇ ਵੀ ਅਸੀਂ ਹੈਗੇ ਹਾਂ, ਜੇ ਅਸੀਂ ਉਵੇਂ ਹੀ ਚੀਜ਼ਾਂ ਨੂੰ ਐਕਸੈਪਟ ਕਰ ਲਈਏ, ਉਹਨਾਂ ਦੇ ਢੰਗ ਨਾਲ ਜਾਂ ਤਾਂ ਆਪ ਬਣ ਜਾਈਏ ਜਾਂ ਫਿਰ ਉਹਨਾਂ ਨੂੰ ਆਪਣੇ ਢੰਗ ਦੇ ਨਾਲ ਬਣਾ ਲਈਏ। ਇੱਕ ਢੰਗ ਤਾਂ ਸਾਨੂੰ ਜ਼ਿੰਦਗੀ ਜਿਉਣ ਨੂੰ ਅਪਣਾਉਣਾ ਹੀ ਪੈਂਦਾ, ਠੀਕ ਹੈ। ਤਾਂ ਹੁਣ ਇੱਥੇ ਇਸ ਸਟੇਜ ਦੇ ਵਿੱਚ ਨਾ ਬਹੁਤ ਸਾਰੇ ਰਿਸ਼ਤੇ ਜਿਹੜੇ ਆ ਟੁੱਟ ਜਾਂਦੇ ਆ, ਕਿਉਂਕਿ ਇੱਥੇ ਅਸੀਂ ਐਕਸੈਪਟੈਂਸ ਜਿਹੜੀ ਆ ਉਹ ਨਹੀਂ ਕਰ ਪਾਉਂਦੇ ਚੀਜ਼ਾਂ ਦੀ, ਤੇ ਬਹੁਤੇ ਰਿਸ਼ਤੇ ਸੈਕਿੰਡ ਸਟੇਜ ਦੇ ਉੱਤੇ ਹੀ ਖਰਾਬ ਕਰ ਹੋ ਜਾਂਦੇ ਆ। ਪਰ ਜਿਹੜੀ ਤੀਜੀ ਸਟੇਜ ਆਉਂਦੀ ਹੈ ਨਾ, ਇਹ ਉਹ ਸਟੇਜ ਹੁੰਦੀ ਆ ਜਿੱਥੇ ਤੁਸੀਂ ਰਿਸ਼ਤਿਆਂ ਨੂੰ ਸਮਝ ਚੁੱਕੇ ਹੁੰਦੇ ਹੋ, ਤੁਹਾਨੂੰ ਤੁਸੀਂ ਇੱਕ ਦੂਜੇ ਨੂੰ ਉਹਦੀਆਂ ਕਮੀਆਂ, ਉਹਦੇ ਔਗੁਣਾਂ ਦੇ ਨਾਲ ਅਪਣਾ ਲੈਂਦੇ ਹੋ, ਤੁਹਾਨੂੰ ਡੀਲ ਕਰਨਾ ਆ ਜਾਂਦਾ ਕਿ ਜੇ ਇਸ ਮੌਕੇ ਦੇ ਉੱਤੇ ਇਹ ਸਿਚੁਏਸ਼ਨ ਬਣਦੀ ਹੈ ਤਾਂ ਇਸ ਸਿਚੁਏਸ਼ਨ ਦੇ ਵਿੱਚ ਮੈਂ ਕੀ ਕਰਨਾ। ਹੁਣ ਜਦੋਂ ਤੁਹਾਨੂੰ ਚੀਜ਼ਾਂ ਨਾਲ ਡੀਲ ਕਰਨਾ ਆ ਗਿਆ, ਤੁਸੀਂ ਸਿਚੁਏਸ਼ਨ ਨੂੰ ਹੈਂਡਲ ਕਰਨਾ ਸਿੱਖ ਗਏ, ਉਦੋਂ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ। ਫਿਰ ਅਸੀਂ ਕਹਿੰਦੇ ਹਾਂ ਨਾ ਵੀ ਜਿਹਨੂੰ ਵੀ ਹੁਣ ਸਾਨੂੰ ਭੇਤ ਆ ਗਿਆ, ਹੁਣ ਸਾਨੂੰ ਪਤਾ ਲੱਗ ਗਿਆ ਵੀ ਇਹ ਜਿਹੜੇ ਇਹ ਲੋਕ ਨੇ ਇੱਥੋਂ ਦੇ ਸਹੁਰੇ ਪਰਿਵਾਰ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਨਾਲ ਕਿਵੇਂ ਡੀਲ ਕਰਨਾ। ਤਾਂ ਇੱਥੋਂ ਜਿਹੜੀ ਹੈ ਨਾ ਉਹ ਸੋਹਣੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ, ਪਰ ਬਹੁਤੀ ਵਾਰ ਬਹੁਤੇ ਰਿਸ਼ਤੇ ਜਿਹੜੇ ਆ ਉਹ ਸੈਕਿੰਡ ਸਟੇਜ ਦੇ ਉੱਤੇ ਹੀ ਟੁੱਟ ਜਾਂਦੇ ਆ। ਤੇ ਮੈਂ ਉਸੇ ਸੈਕਿੰਡ ਸਟੇਜ ਦੇ ਵਿੱਚ ਤਿੰਨ ਗੱਲਾਂ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ, ਉਹਨਾਂ ਬਾਰੇ ਹੀ ਗੱਲ ਕਰਨੀ ਆ। ਸਭ ਤੋਂ ਪਹਿਲੀ ਗੱਲ ਤਾਂ ਕਿ ਔਰਤਾਂ ਨੇ ਕਿੱਥੇ ਨਹੀਂ ਬੋਲਣਾ। ਦੇਖੋ, ਤੁਹਾਡਾ ਤੁਹਾਡੇ ਸਹੁਰੇ ਪਰਿਵਾਰ ਦੇ ਨਾਲ ਰਿਸ਼ਤਾ ਜਿਵੇਂ ਦਾ ਮਰਜ਼ੀ ਹੈ, ਠੀਕ ਹੈ, ਤੁਹਾਡਾ ਜੋ ਕੁਝ ਵੀ ਜਿਹੜਾ ਤੁਹਾਡੇ ਇਨ-ਲਾਜ਼ ਦੇ ਨਾਲ ਚੱਲ ਰਿਹਾ ਨਾ, ਸੈਕਿੰਡ ਸਟੇਜ ਦੀ ਮੈਂ ਗੱਲ ਕਰ ਰਹੀ ਹਾਂ, ਜਿੱਥੇ ਲੜਾਈਆਂ ਝਗੜੇ ਹਰ ਪੱਖ ਤੋਂ ਸ਼ੁਰੂ ਹੋ ਜਾਂਦੇ, ਕਿਉਂਕਿ ਇਹ ਆਮ ਘਰਾਂ ਦਾ ਵਰਤਾਰਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਘਰ ਘਰਾਂ ਵਰਗੇ ਹੁੰਦੇ ਆ, ਠੀਕ ਹੈ। ਤਾਂ ਜਦੋਂ ਤੁਹਾਡੇ ਲੜਾਈਆਂ ਝਗੜੇ, ਰੱਬ ਨਾ ਕਰੇ ਕਿ ਉਹ ਨੌਬਤ ਆ ਗਈ, ਸ਼ੁਰੂ ਹੋ ਚੁੱਕੇ ਨੇ, ਥੋੜ੍ਹੀ ਬਹੁਤੀ ਖਿੱਚੋਤਾਣ ਵੀ ਰਿਸ਼ਤਿਆਂ ਦੇ ਵਿੱਚ ਆ ਚੁੱਕੀ ਹੈ, ਤਾਂ ਉਸ ਦੌਰਾਨ ਤੁਹਾਡੇ ਪਤੀ ਦਾ ਤੁਹਾਡੇ ਇਨ-ਲਾਜ਼ ਦੇ ਨਾਲ, ਮਤਲਬ ਤੁਹਾਡੇ ਸੱਸ ਸਹੁਰਾ ਦੇ ਨਾਲ, ਤੁਹਾਡੇ ਦਿਓਰ, ਜੇਠ, ਜਠਾਣੀ ਜਾਂ ਫਿਰ ਨਣਦ ਦੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ, ਤੁਸੀਂ ਉਸ ਰਿਸ਼ਤੇ ਦੇ ਵਿੱਚ ਨਹੀਂ ਬੋਲਣਾ। ਕਿਉਂਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝ ਲਓ ਕਿ ਉਹ ਉਸ ਘਰ ਦਾ ਬੇਟਾ ਹੈ। ਤੁਸੀਂ ਉੱਥੇ ਕੁਝ ਵੀ ਬੋਲੋਗੇ, ਜਿਹੜੀ ਗੱਲ ਤੁਸੀਂ ਨਹੀਂ ਵੀ ਕੀਤੀ ਹੋਊਗੀ ਨਾ, ਉਹ ਗੱਲ ਵੀ ਤੁਹਾਡੇ ਤੇ ਹੀ ਆ ਕੇ ਹੋਣੀ ਹੈ ਕਿ ਨੂੰਹ ਘਰ ਦੇ ਵਿੱਚ ਆ ਗਈ, ਇਹਨੇ ਕਿਹਾ ਹੋਣਾ ਜੇ ਇਹ ਸਭ ਕੁਝ ਹੋ ਰਿਹਾ, ਠੀਕ ਹੈ। ਇਹ ਤਾਂ ਬਹੁਤ ਸ਼ੁਰੂ ਤੋਂ ਹੀ ਇੱਕ ਰੀਤ ਚੱਲੀ ਆ ਰਹੀ ਹੈ ਕਿ ਜਿੱਥੇ ਕਿਸੇ ਨੇ ਕੁਝ ਵੀ ਗਲਤ ਕੀਤਾ ਨਾ, ਉਹ ਘਰ ਦੀ ਨੂੰਹ ਦੇ ਉੱਤੇ ਪਾ ਦਿਓ ਗੱਲ, ਠੀਕ ਹੈ। ਪਰ ਤੁਹਾਡੇ ਘਰ ਦੇ ਵਿੱਚ ਚਾਹੇ ਕੁਝ ਵੀ ਹੋ ਜਾਏ, ਤੁਸੀਂ ਆਪਣੇ ਹਸਬੈਂਡ ਦਾ ਉਹਦੇ ਪੇਰੈਂਟਸ ਦੇ ਨਾਲ ਕਿਵੇਂ ਦਾ ਰਿਲੇਸ਼ਨ ਹੈ, ਉਹਦੇ ਬਾਰੇ ਤੁਸੀਂ ਕਦੇ ਕੋਈ ਟਿੱਪਣੀ ਨਹੀਂ ਕਰਨੀ, ਕਦੇ ਕੋਈ ਦਲੀਲਬਾਜ਼ੀ ਨਹੀਂ ਕਰਨੀ, ਤੁਸੀਂ ਵਿੱਚ ਨਹੀਂ ਬੋਲਣਾ। ਤੁਸੀਂ ਨਹੀਂ ਵੀ ਬੋਲੋਗੇ ਤਾਂ ਵੀ ਤੁਹਾਡਾ ਨਾਮ ਲੱਗ ਜਾਏਗਾ, ਰਿਸ਼ਤਾ ਖਰਾਬ ਹੋਣ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆ ਜਾਏਗੀ, ਠੀਕ ਹੈ। ਦੂਜੀ ਗੱਲ, ਉਹ ਉਹਨਾਂ ਦਾ ਬੱਚਾ ਹੈ, ਉਹਨਾਂ ਦਾ ਆਪਸੀ ਉਹ ਰਿਸ਼ਤਾ ਹੈ। ਉਹਨਾਂ ਨੂੰ ਚਾਹੇ ਕਈ ਵਾਰ ਇਹ ਵੀ ਹੁੰਦਾ ਕਿ ਮਾਪੇ ਨਾ ਵਿਆਹ ਤੋਂ ਬਾਅਦ ਵੀ, ਖਾਸ ਕਰਕੇ ਮਾਵਾਂ ਕਈ ਵਾਰ ਮੁੰਡੇ ਤੇ ਹੱਥ ਵੀ ਚੱਕ ਲੈਂਦੀਆਂ, ਠੀਕ ਹੈ, ਤਾਂ ਉਹ ਉਹਨਾਂ ਦੇ ਮਾਂ ਪੁੱਤ ਦਾ ਮਸਲਾ, ਤੁਸੀਂ ਉਸ ਗੱਲ ਦੇ ਵਿੱਚ ਬਿਲਕੁਲ ਨਹੀਂ ਬੋਲਣਾ। ਤੁਸੀਂ ਬੋਲੋਗੇ ਤੁਸੀਂ ਬੁਰੇ ਪੈ ਜਾਓਗੇ। ਉਹਨਾਂ ਦਾ ਉਹਨਾਂ ਦੇ ਭੈਣ ਭਰਾਵਾਂ ਦੇ ਨਾਲ, ਮਾਪਿਆਂ ਦੇ ਨਾਲ ਜੋ ਕੁਝ ਚੱਲ ਰਿਹਾ ਚੱਲਣ ਦਿਓ। ਜਦੋਂ ਤੱਕ ਤੁਹਾਨੂੰ ਬੋਲਣ ਦੀ ਜ਼ਰੂਰਤ ਨਹੀਂ ਹੈ, ਜਦੋਂ ਤੱਕ ਤੁਹਾਡੇ ਹੱਕ ਦੇ ਉੱਤੇ ਉਂਗਲ ਨਹੀਂ ਰੱਖੀ ਜਾ ਰਹੀ, ਉਦੋਂ ਤੱਕ ਤੁਸੀਂ ਉਹਨਾਂ ਦੇ ਪਰਸਨਲ ਮੈਟਰ ਦੇ ਵਿੱਚ ਨਹੀਂ ਬੋਲਣਾ। ਇਹ ਉਹਨਾਂ ਦਾ ਆਪਸੀ ਮਸਲਾ ਹੈ, ਇਸ ਮਸਲੇ ਨੂੰ ਉਹ ਆਪੇ ਨਿਬੇੜਨਗੇ। ਤੁਸੀਂ ਇਸ ਮਸਲੇ ਦੇ ਵਿੱਚ ਬਿਲਕੁਲ ਨਹੀਂ ਜਾਣਾ, ਜੇ ਜਾਓਗੇ ਤਾਂ ਪਰੇਸ਼ਾਨੀ ਦੇ ਵਿੱਚ ਪੈ ਜਾਓਗੇ। ਕਿਉਂਕਿ ਦੂਜੀ ਗੱਲ ਦੇਖੋ, ਜਿਹੜੇ ਤੁਸੀਂ ਕਿਸੇ ਇਨਸਾਨ ਨੂੰ, ਮੰਨ ਲਓ ਤੁਹਾਡਾ ਤੁਹਾਡੇ ਸਹੁਰਿਆਂ ਦੇ ਨਾਲ ਰਿਸ਼ਤਾ ਖਰਾਬ ਹੈ, ਕਿਸੇ ਵੀ ਕਾਰਨ ਉਸ ਰਿਸ਼ਤੇ ਦੇ ਵਿੱਚ ਕੁੜੱਤਣ ਆ ਗਈ, ਠੀਕ ਹੈ, ਜੇ ਪਤੀ ਸਮਝਦਾਰ ਹੋਏਗਾ, ਮੈਂ ਪਹਿਲਾਂ ਵੀ ਕਿਹਾ ਕਿ ਪਤੀ ਪਤਨੀ ਦੀ ਜਿਹੜੀ ਇੱਜ਼ਤ ਹੈ ਨਾ ਉਹ ਸਾਂਝੀ ਹੁੰਦੀ ਹੈ। ਜੇ ਤੁਹਾਡੇ ਪੇਕਿਆਂ ਦੇ ਵਿੱਚ ਪਤੀ ਦੀ ਇੱਜ਼ਤ ਨਹੀਂ ਹੋ ਰਹੀ ਪਰ ਤੁਹਾਨੂੰ ਸਤਿਕਾਰ ਮਿਲ ਰਿਹਾ, ਮੈਨੂੰ ਨਹੀਂ ਲੱਗਦਾ ਕਿ ਫਿਰ ਤੁਹਾਨੂੰ ਉੱਥੇ ਜਾਣਾ ਚਾਹੀਦਾ, ਕਿਉਂਕਿ ਤੁਸੀਂ ਹੁਣ ਉਸੇ ਰਿਸ਼ਤੇ ਦੇ ਨਾਲ ਸਾਰੀ ਜ਼ਿੰਦਗੀ ਰਹਿਣਾ, ਠੀਕ ਹੈ। ਸੇਮ ਇਹੀ ਚੀਜ਼ ਹੁੰਦੀ ਹੈ ਕਿ ਜੇ ਤੁਹਾਡੀ ਪਤਨੀ ਦਾ ਤੁਹਾਡੇ ਘਰ ਦੇ ਵਿੱਚ ਸਤਿਕਾਰ ਨਹੀਂ ਨਾ ਹੈਗਾ, ਫਿਰ ਤੁਸੀਂ ਚਾਹੇ ਜੋ ਮਰਜ਼ੀ ਕਹਿ ਲਓ, ਮੈਨੂੰ ਲੱਗਦਾ ਕਿ ਤੁਹਾਨੂੰ ਵੀ ਆਪਣੇ ਜਿਹੜਾ ਹੈ ਮੁੰਡੇ ਵਾਲੇ ਨੂੰ ਵੀ, ਆਪਣੇ ਪਰਿਵਾਰ ਨੂੰ ਜਿਹੜਾ ਹੈ ਮੁੰਡੇ ਨੂੰ ਵੀ ਕਹਿਣਾ ਜ਼ਰੂਰ ਚਾਹੀਦਾ ਕਿ ਇਹ ਮੇਰੀ ਅਰਧਾਂਗਿਨੀ ਹੈ, ਮੇਰੀ ਪਤਨੀ ਹੈ, ਜੇ ਇਹਦੀ ਰਿਸਪੈਕਟ ਨਹੀਂ ਹੈਗੀ ਘਰ ਦੇ ਵਿੱਚ ਤਾਂ ਮੈਨ ਇਹ ਮੇਰੇ ਵੀ ਓਨੀ ਹੀ ਇਨਸਲਟ ਹੋ ਰਹੀ ਹੈ, ਠੀਕ ਹੈ। ਪਰ ਜੇ ਇਹ ਸਭ ਕੁਝ ਹੋ ਵੀ ਰਿਹਾ ਤੇ ਤੁਹਾਡਾ ਪਤੀ ਨਹੀਂ ਵੀ ਬੋਲ ਰਿਹਾ, ਫਿਰ ਤੁਸੀਂ ਜੋ ਮਰਜ਼ੀ ਕਹਿ ਲਓ, ਜਿਹੜਾ ਬੰਦਾ ਅੱਖੀਂ ਦੇਖ ਕੇ ਸਭ ਕੁਝ ਨਹੀਂ ਨਾ ਬੋਲ ਰਿਹਾ, ਤੁਹਾਡੇ ਕਿਸੇ ਬਿਆਨਬਾਜ਼ੀ ਨਾਲ, ਤੁਹਾਡੇ ਕਿਸੇ ਦਲੀਲ ਦੇ ਨਾਲ ਉਹਨੇ ਤੁਹਾਡੇ ਹੱਕ ਦੇ ਵਿੱਚ ਨਹੀਂ ਬੋਲਣਾ। ਉਹਦੇ ਨਾਲ ਨਾ ਤੁਹਾਡਾ ਰਿਸ਼ਤਾ ਹੋਰ ਵੀ ਜ਼ਿਆਦਾ ਖਰਾਬ ਹੋ ਜਾਊਗਾ, ਕਿਉਂਕਿ ਇਹ ਉਹ ਸਟੇਜ ਹੁੰਦੀ ਹੈ ਜਿੱਥੋਂ ਤੱਕ ਜਦੋਂ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਬੱਚੇ ਆ ਚੁੱਕੇ ਹੁੰਦੇ ਆ। ਤੇ ਫਿਰ ਉੱਥੇ ਤੁਸੀਂ ਇੱਕ ਚੀਜ਼ ਸਮਝ ਲਓ ਕਿ ਇਹ ਹੁਣ ਉਹ ਫੋਕਸ ਨਹੀਂ ਹੈ ਜਿੱਥੇ ਮੈਂ ਕੰਮ ਕਰਨਾ। ਉਹ ਇਸ ਸਟੇਜ ਤੱਕ ਨਾ ਸਾਨੂੰ ਸਮਝ ਆ ਜਾਂਦੀ ਹੈ ਕਿ ਇਹ ਮਤਲਬ ਇਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ ਹੈਗਾ, ਇਹ ਕੋਈ ਪਰੀ ਕਹਾਣੀ ਦਾ ਰਾਜਕੁਮਾਰ ਨਹੀਂ, ਤੁਸੀਂ ਕੋਈ ਰਾਜਕੁਮਾਰੀ ਨਹੀਂ ਹੈਗੇ। ਇਹ ਜ਼ਿੰਦਗੀ ਜਿਹੜੀ ਹੈ ਨਾ, ਇਹ ਜ਼ਿੰਦਗੀ ਦੀ ਹਕੀਕਤ ਹੈ ਤੇ ਜ਼ਿੰਦਗੀ ਇੰਨੀ ਸੌਖੀ ਨਹੀਂ। ਸਾਡੇ ਨਾ ਆਮ ਇੱਕ ਅਖਾਣ ਵਰਤਦੇ ਹਾਂ ਅਸੀਂ ਪੰਜਾਬੀ 'ਚ ਵੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਜ਼ਿੰਦਗੀ ਹੈ। ਤੁਹਾਡੇ ਕਹਿੰਦੇ ਵੀ ਜੋ ਮੰਗੇ ਉਹ ਦੇ ਦੇ, ਇਹ ਜ਼ਿੰਦਗੀ ਹੈ, ਤੁਹਾਰੇ ਅੱਬਾ ਕਾ ਘਰ ਥੋੜੀ ਨਾ ਹੈ, ਠੀਕ ਹੈ। ਇਹ ਕੋਈ ਪੇਕਿਆਂ ਦਾ ਘਰ ਹੈ ਕਿ ਜਿੱਥੇ ਜੋ ਮੰਗਿਆ ਉਹ ਮਿਲ ਜੂਗਾ? ਜ਼ਿੰਦਗੀ ਹੈ, ਜ਼ਿੰਦਗੀ ਇਸੇ ਤਰ੍ਹਾਂ ਦੀ ਹੁੰਦੀ ਹੈ। ਤੁਸੀਂ ਆਪਣਾ ਫੋਕਸ ਬੱਚਿਆਂ ਦੇ ਉੱਤੇ ਕਰ ਲਓ, ਤੁਸੀਂ ਉਸ ਦੌਰਾਨ ਨਾ ਗੱਲਬਾਤ ਜਿਹੜੀ ਹੈ ਉਹ ਉਸ ਵਿਸ਼ੇ ਦੇ ਉੱਤੇ ਬੰਦ ਕਰ ਦਿਓ, ਠੀਕ ਹੈ। ਮਾਪਿਆਂ ਦੇ ਰਿਸ਼ਤੇ, ਆਪਣੇ ਇਨ-ਲਾਜ਼ ਦੇ ਰਿਸ਼ਤੇ ਦੇ ਬਾਰੇ, ਤੁਹਾਡੇ ਪੇਰੈਂਟਸ ਦੇ ਨਾਲ ਕਿਵੇਂ ਦੇ ਚੱਲ ਰਹੇ ਆ, ਜੋ ਕੁਝ ਉਸ ਟੌਪਿਕ ਦੇ ਉੱਤੇ ਗੱਲਬਾਤ ਜਿਹੜੀ ਆ ਉਹ ਬੰਦ ਕਰ ਦਿਓ, ਕਿਉਂਕਿ ਜਿਹੜੇ ਤੁਹਾਡੀ ਚੁੱਪੀ ਨਹੀਂ ਨਾ ਸਮਝਦੇ, ਉਹਨਾਂ ਨੇ ਬੋਲੀ ਹੋਈ ਗੱਲ ਵੀ ਤੁਹਾਡੀ ਨਹੀਂ ਸਮਝਣੀ। ਦੂਜੀ ਗੱਲ, ਜੇ ਤੁਹਾਡੇ ਪਤੀ ਆਪਣੇ ਭੈਣ ਭਰਾਵਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਲੈਣ ਦੇਣ ਕਰ ਰਹੇ ਹੈ, ਤੁਸੀਂ ਉਸ ਗੱਲਬਾਤ ਦੇ ਵਿੱਚ ਨਹੀਂ ਬੋਲਣਾ। ਦੇਖੋ, ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਨਾ ਬਹੁਤ ਸਾਰੀਆਂ ਥਾਵਾਂ ਐਵੇਂ ਦੀਆਂ ਹੁੰਦੀਆਂ ਜਿੱਥੇ ਸਾਨੂੰ ਕਈ ਵਾਰ ਇੱਕ ਦੂਜੇ ਦੇ ਨਾਲ, ਭੈਣ ਭਰਾ ਦੇ ਨਾਲ ਖੜ੍ਹਨਾ ਪੈ ਜਾਂਦਾ, ਠੀਕ ਹੈ। ਤਾਂ ਇਹ ਨਹੀਂ ਹੈਗਾ ਕਿ ਉੱਥੇ ਪਤੀ ਸਭ ਕੁਛ ਜਿਹੜਾ ਹੈ ਉਹ ਜੇ ਭੈਣ ਭਰਾ ਦੀ ਕਿਸੇ ਦੀ ਮਦਦ ਕਰਨੀ ਚਾਹ ਰਿਹਾ, ਤੁਸੀਂ ਕਹੋ ਕਿ ਨਹੀਂ, ਮੈਂ ਅਜਿਹਾ ਨਹੀਂ ਕਰਨ ਦੇਣਾ, ਜਾਂ ਮੇਰੇ ਜੇ ਬੱਚਿਆਂ ਨੂੰ ਤੁਹਾਡੇ ਇਨ-ਲਾਜ਼ ਨੇ ਕੁਛ ਕਹਿ ਤਾ ਕਿ ਮੇਰੇ ਬੱਚੇ ਨੇ, ਤੁਸੀਂ ਇਹਨਾਂ ਨੂੰ ਉਂਗਲ ਕਿਵੇਂ ਲਗਾਈ? ਤੁਹਾਡੇ ਬੱਚੇ ਨੇ, ਉਹਨਾਂ ਦੇ ਪੋਤਾ ਪੋਤੀ ਨੇ, ਠੀਕ ਹੈ। ਜੇ ਉਹ ਕਿਸੇ ਗੱਲ ਤੋਂ ਘੂਰ ਰਹੇ ਆ, ਰੋਕ ਰਹੇ ਆ, ਤਾਂ ਜ਼ਰੂਰ ਉਹਦੇ 'ਚ ਬੱਚੇ ਦੀ ਕਿਤੇ ਕੋਈ ਗਲਤੀ ਹੋਊਗੀ। ਜਿਹੜੇ ਬੱਚਿਆਂ ਨੂੰ ਜਦੋਂ ਮਾ ਬੱਚੇ ਇਹ ਸਮਝ ਜਾਂਦੇ ਆ ਨਾ ਕਿ ਮਾਪਿਆਂ ਦੇ ਵਿੱਚ ਆਪਸ ਦੇ ਵਿੱਚ ਫੁੱਟ ਹੈ, ਠੀਕ ਹੈ, ਅਤੇ ਉਹ ਬੱਚੇ ਵੀ ਸਾਨੂੰ ਕੋਈ ਬਾਹਰ ਰੋਕ ਹੀ ਨਹੀਂ ਸਕਦਾ, ਅਤੇ ਤੁਸੀਂ ਇਸ ਕਰਕੇ ਨਹੀਂ ਉਹਨਾਂ ਨੂੰ ਰੋਕਣ ਦਿੰਦੇ ਦੂਜਿਆਂ ਨੂੰ ਕਿ ਮੇਰੇ ਬੱਚੇ ਨੇ, ਇਹਨਾਂ ਨੂੰ ਕੋਈ ਨਾ ਰੋਕੇ, ਅਜਿਹੇ ਬੱਚੇ ਸਭ ਤੋਂ ਪਹਿਲਾਂ ਵਿਗੜ ਜਾਂਦੇ ਆ। ਤੁਹਾਡਾ ਆਪਸ 'ਚ ਜਿਵੇਂ ਮਰਜ਼ੀ ਚੱਲ ਰਿਹਾ, ਜੋ ਮਰਜ਼ੀ ਚੱਲਣ ਦਿਓ, ਪਰ ਬੱਚਿਆਂ ਨੂੰ ਮਾਪਿਆਂ ਦਾ, ਦਾਦਾ ਦਾਦੀ ਦਾ ਅਤੇ ਚਾਚੇ ਚਾਚੀਆਂ ਦਾ ਡਰ ਓਨਾ ਹੀ ਹੋਣਾ ਚਾਹੀਦਾ। ਮੈਂ ਇੱਕ ਵਾਰ ਨਾ ਇੱਕ ਗੱਲ ਕਿਸੇ ਦੇ ਨਾਲ ਸਾਂਝੀ ਕੀਤੀ ਸੀ ਕਿ ਸਾਡੇ ਨਾ ਜਦੋਂ ਮੈਂ ਪੇਕੇ ਘਰ ਸੀ ਤਾਂ ਗਲੀ ਦੇ ਮੋੜ 'ਤੇ ਇੱਕ ਤਾਇਆ ਜੀ ਦਾ ਘਰ ਹੁੰਦਾ ਸੀ ਮੇਰਿਆਂ ਦਾ, ਅਤੇ ਅਸੀਂ ਬੱਚੇ ਉਹਨਾਂ ਦੇ ਡਰ ਤੋਂ ਰਸਤਾ ਬਦਲ ਲੈਂਦੇ ਸੀ ਆਪਣਾ, ਕਿਉਂਕਿ ਉਹ ਇੰਨੀ ਉਹਨਾਂ ਦੀ ਉੱਚੀ ਆਵਾਜ਼ ਸੀ ਅਤੇ ਇੰਨਾ ਕੱਦ ਕਾਠੀ ਉਹਨਾਂ ਦੀ, ਉੱਚਾ ਲੰਮਾ ਸਰੀਰ ਸੀ ਕਿ ਸਾਨੂੰ ਸਾਰਿਆਂ ਨੂੰ ਡਰ ਲੱਗਦਾ ਸੀ। ਅਤੇ ਸਿਰਫ ਅਸੀਂ ਨਹੀਂ, ਪੂਰੀ ਗਲੀ ਦੇ ਬੱਚੇ ਜਿੱਧਰੋਂ ਸਾਨੂੰ ਘੂਰ ਦਿੰਦੇ ਸੀ, ਅਸੀਂ ਉਹ ਰਸਤਾ ਬਦਲ ਲੈਂਦੇ ਸੀ ਉੱਥੋਂ। ਇੰਨਾ ਡਰ ਨਾ ਹਰ ਬੱਚੇ ਨੂੰ ਚਾਹੀਦਾ ਏ ਤਾਂ ਜੋ ਬੱਚੇ ਕਿਸੇ ਗਲਤ ਸੰਗਤ ਦੇ ਵਿੱਚ ਨਾ ਪੈ ਜਾਣ। ਕਦੇ ਵੀ ਬੱਚਿਆਂ ਦੇ ਮਾਮਲੇ ਦੇ ਵਿੱਚ ਤੁਸੀਂ ਉੱਥੇ ਜਿਹੜੀ ਲੜਾਈ ਹੈ ਉਹ ਨਹੀਂ ਕਰਨੀ ਕਿ ਮੇਰਾ ਬੱਚਾ ਹੈ, ਤੁਸੀਂ ਇਹਨੂੰ ਕਿਵੇਂ ਕਿਹਾ। ਅਜਿਹਾ ਤੁਸੀਂ ਬਿਲਕੁਲ ਨਹੀਂ ਕਰਨਾ। ਬੱਚੇ ਜਿਹੜੇ ਆ ਉਹ ਸਭ ਦੇ ਸਾਂਝੇ ਹੁੰਦੇ ਆ। ਤੀਜਾ ਮੌਕਾ ਜਿੱਥੇ ਤੁਹਾਡੀ ਚੁੱਪੀ ਤੁਹਾਡੀ ਜ਼ਿੰਦਗੀ ਬਣਾ ਸਕਦੀ ਹੈ, ਉਹ ਇਹ ਕਿ ਜਦੋਂ ਚਾਹੇ ਉਹ ਤੁਹਾਡੇ ਆਂਢ ਗੁਆਂਢ ਦੀਆਂ ਔਰਤਾਂ ਨੇ, ਚਾਹੇ ਉਹ ਦੋ ਚਾਰ ਰਿਸ਼ਤੇਦਾਰ ਔਰਤਾਂ ਨੇ, ਜਦੋਂ ਇਕੱਠੀਆਂ ਹੋ ਕੇ ਆਪੋ ਆਪਣਾ ਬਖਾਨ ਕਰ ਰਹੀਆਂ ਹੋਣ ਨਾ ਵੀ ਸਾਡੇ ਤਾਂ ਐਵੇਂ, ਅਸੀਂ ਤਾਂ ਉੱਦਾਂ, ਅਸੀਂ ਤਾਂ ਇਹ ਖਾਂਦੇ ਹਾਂ, ਅਸੀਂ ਉੱਥੇ ਗਏ, ਇਹ ਕੀਤਾ, ਉਹ ਕੀਤਾ, ਠੀਕ ਹੈ, ਤਾਂ ਤੁਸੀਂ ਅੰਨਿਆਂ 'ਚ ਕਾਣਾ ਰਾਜਾ ਬਣਨ ਦੀ ਕੋਸ਼ਿਸ਼ ਨਹੀਂ ਕਰਨੀ। ਉੱਥੇ ਤੁਸੀਂ ਚੁੱਪ ਹੋ ਜਾਓ, ਠੀਕ ਹੈ, ਕਿ ਹਾਂਜੀ, ਬਿਲਕੁਲ ਸਾਇਲੈਂਟ, ਕਿ ਹਾਂਜੀ ਠੀਕ ਹੈ, ਤੁਸੀਂ ਸਾਰੇ ਵਧੀਆ, ਹਾਂ ਮੈਨੂੰ ਇੰਨੀ ਇਸ ਵਿਸ਼ੇ ਬਾਰੇ ਜਾਣਕਾਰੀ ਨਹੀਂ ਹੈ। ਤੁਸੀਂ ਉੱਥੇ ਬੋਲਣਾ ਨਹੀਂ, ਕਿਉਂਕਿ ਉੱਥੇ ਕੀ ਹੋਏਗਾ, ਕੰਪੀਟੀਸ਼ਨ ਸ਼ੁਰੂ ਹੋ ਜਾਏਗਾ, ਠੀਕ ਹੈ। ਫਿਰ ਇੱਕ ਦੂਜੇ ਨੂੰ ਜਿਹੜੀਆਂ ਗੱਲਾਂ ਤੋਂ ਸ਼ੁਰੂ ਹੁੰਦੀ ਗੱਲ ਨਾ, ਫਿਰ ਇੱਕ ਦੂਜੇ ਦੇ ਵਿੱਚ ਨੂੰ ਕੱਢਣੀ ਸ਼ੁਰੂ ਕਰ ਦਿੰਦੀਆਂ ਨੇ, ਖਾਸ ਕਰਕੇ ਔਰਤਾਂ, ਠੀਕ ਹੈ। ਤਾਂ ਤੁਸੀਂ ਇਹ ਗਲਤੀ ਨਹੀਂ ਕਰਨੀ, ਤੁਸੀਂ ਇੱਥੇ ਵੀ ਨਹੀਂ ਬੋਲਣਾ। ਚੁੱਪ ਜਿਹੜੀ ਹੈ ਨਾ, ਕਹਿੰਦੇ ਇੱਕ ਚੁੱਪ ਸੌ ਸੁੱਖ। ਪਰ ਮੈਂ ਫਿਰ ਕਹਿ ਦਿੰਦੀ ਹਾਂ ਕਿ ਚੁੱਪ ਕਦੋਂ ਤੱਕ? ਜਦੋਂ ਤੱਕ ਤੁਹਾਡੇ ਹੱਕ ਦੇ ਉੱਤੇ ਉਂਗਲ ਨਹੀਂ ਆ ਰਹੀ, ਠੀਕ ਹੈ। ਨਾ ਕਿਸੇ ਨੂੰ ਤੰਗ ਕਰੋ ਤੇ ਨਾ ਕਿਸੇ ਨੂੰ ਖੁਦ ਨੂੰ ਤੰਗ ਕਰਨ ਦਿਓ, ਠੀਕ ਹੈ। ਆਪਣਾ ਹੱਕ ਛੱਡੋ ਨਾ, ਦੂਜੇ ਦੇ ਹੱਕ ਦੇ ਉੱਤੇ ਉਂਗਲ ਨਾ ਰੱਖੋ, ਠੀਕ ਹੈ। ਮੇਰੇ ਪ੍ਰਿੰਸੀਪਲ ਸਾਹਿਬਾਨ ਡਾਕਟਰ ਹਰਬੰਸ ਸਿੰਘ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਸੀ ਕਿ ਕੁੜੀਆਂ ਨੂੰ ਨਾ ਮਤਲਬ ਮਿਰਚਾਂ ਵੀ ਨਹੀਂ ਬਣਨਾ ਚਾਹੀਦਾ ਕਿ ਇੰਨੇ ਕੌੜੇ ਹੋ ਜਾਓ ਕਿ ਕੋਈ ਕੋਈ ਤੁਹਾਨੂੰ ਦੇਖ ਕੇ ਹੀ ਛੱਡ ਜੇ, ਤੇ ਗੁੜ ਵੀ ਨਾ ਬਣਿਓ ਕਿ ਅਗਲਾ ਤੁਹਾਨੂੰ ਮੂੰਹ 'ਚ ਹੀ ਪਾ ਜੇ, ਠੀਕ ਹੈ। ਜ਼ਿੰਦਗੀ ਇੱਕ ਬੈਲੈਂਸ ਜਿਹੇ ਦੇ ਨਾਲ ਸੋਹਣੀ ਰਹਿੰਦੀ ਹੈ। ਸੋ ਅਸੀਂ ਕੋਸ਼ਿਸ਼ ਕਰੀਏ ਜ਼ਿੰਦਗੀ ਨੂੰ, ਇਹਦੀਆਂ ਉਲਝਣਾਂ ਨੂੰ, ਇਹਦੀਆਂ ਤਰਜ਼ਾਂ ਨੂੰ ਸਮਝ ਲਈਏ, ਜ਼ਿੰਦਗੀ ਸੋਹਣੀ ਬਣੀ ਰਹੂਗੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ। ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।